ਐਮਐਲਏ ਤੇ ਬੰਦੇ ਇਹਨਾਂ ਦੇ ਨਾਲ ਚਾਰ, 200 ਬੰਦਾ ਪੁਲਿਸ ਦਾ ਤੇ ਬੰਦੇ ਮੇਰੇ ਕੋਲ 25, 20-25 ਤੋਂ ਵੱਧ ਬੰਦੇ ਨਹੀਂ ਹੈਗੇ। ਇਹਨਾਂ ਕੋਲੋਂ ਲੁਧਿਆਣੇ ਦੇ ਵਿੱਚ 100 ਬੰਦਾ ਨਹੀਂ ਇਕੱਠਾ ਹੋਇਆ ਧਰਨਾ ਦੇਣ ਵਾਸਤੇ ਜਾਂ ਇੱਥੇ ਆਉਣ ਵਾਸਤੇ। ਔਰ ਇਹ ਬੇਸ਼ਰਮ ਲੋਕ, ਲੋਕਾਂ ਨੂੰ ਬੇਵਕੂਫ ਬਣਾਉਣ ਵਾਲੇ ਲੋਕ, ਲੋਕਾਂ ਨੂੰ ਲੁੱਟਣ ਵਾਲੇ ਲੋਕ ਅੱਜ ਭਾਰਤੀ ਜਨਤਾ ਪਾਰਟੀ ਦਫ਼ਤਰ ਆਏ ਨੇ। ਔਰ ਠੀਕ ਹੈ, ਪੁਲਿਸ ਸਾਹਮਣੇ ਹੈਗੀ ਹੈ। ਮੈਂ ਹੁਣ ਕੀ ਇਹਨਾਂ ਦੇ ਗੰਦ ਹੈਗੇ ਨੇ, ਇਹਨਾਂ ਦੇ ਬਾਰੇ ਕੁਝ ਨਹੀਂ ਕਹਿਣਾ।
ਅੱਛਾ, ਕਿੱਦਾਂ ਦਾ ਲੱਗ ਰਿਹਾ ਵੀ ਸਾਰੇ ਇਕੱਠ ਨਹੀਂ ਹੋਇਆ ਨਾ, ਕੀ ਕਹਿਣਾ ਚਾਹੋਗੇ?
ਇਹਨਾਂ ਦੇ ਨਾਲ ਹੈ ਹੀ ਕੋਈ ਨਹੀਂ। ਅੱਜ ਇਹਨਾਂ ਨੂੰ ਆਪਣੀ ਔਕਾਤ ਪਤਾ ਲੱਗ ਗਈ, ਭਗਵੰਤ ਮਾਨ ਨੂੰ ਵੀ ਪਤਾ ਲੱਗ ਗਈ, ਇਹਨਾਂ ਦੇ ਲੋਕਲ ਐਮਐਲਏ ਨੂੰ ਪਤਾ ਲੱਗ ਗਈ ਵੀ ਸਾਡੇ ਨਾਲ ਕੋਈ ਬੰਦਾ ਨਹੀਂ ਹੈਗਾ। ਤੁਸੀਂ ਗਿਣਤੀ ਕਰ ਲਓ, 25 ਤੋਂ ਵੱਧ ਬੰਦੇ ਨਹੀਂ ਹੋ ਸਕਦੇ ਇਹਨਾਂ ਦੇ ਨਾਲ, ਔਰ 200 ਬੰਦਾ ਪੁਲਿਸ ਦਾ ਲੈ ਕੇ ਆਏ ਨੇ। ਇਹ ਚੋਰਾਂ ਠੱਗਾਂ ਦੇ ਨਾਲ, ਐਮਐਲਏ ਦੇ ਨਾਲ ਕੋਈ ਨਹੀਂ ਚੱਲੇਗਾ। ਸਾਰੇ ਲੁਧਿਆਣੇ ਨੇ ਇਹਨਾਂ ਦਾ ਅੱਜ ਬਾਈਕਾਟ ਕੀਤਾ।
ਬਈ ਦੇਖੋ, ਗੱਲ ਸੁਣੋ ਮੇਰੀ, ਜੇ ਅਸੀਂ ਵੈਸੇ ਹੀ ਬਿਨਾਂ ਉਹਦੇ ਤੋਂ ਤੁਰੇ ਫਿਰਾਂਗੇ ਤਾਂ ਵਾਪਸ ਜਾਣਾ ਹੀ ਪਊਗਾ। ਤੁਹਾਡੀ ਸਰਕਾਰ ਆ, ਤੁਹਾਡਾ ਮੁੱਖ ਮੰਤਰੀ ਆ, ਤੁਹਾਡੀ ਪੁਲਿਸ ਆ, ਤੁਹਾਡਾ ਪ੍ਰਸ਼ਾਸਨ ਆ, ਤੁਸੀਂ ਉਹਦਾ ਦੁਰਵਰਤੋਂ ਕਰ ਰਹੇ ਹੋ, ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਇੱਕ ਨੈਸ਼ਨਲ ਪਾਰਟੀ ਨੂੰ ਵੀ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਅਸੀਂ ਤਾਂ ਤੁਹਾਡਾ ਡਟ ਕੇ ਮੁਕਾਬਲਾ ਕਰਨਾ ਔਰ ਤੁਹਾਨੂੰ ਨੰਗੇ ਕਰਨਾ। ਔਰ ਪੰਜਾਬ ਦੇ ਵਿੱਚ ਜੋ ਹਾਲਾਤ ਬਣਦੇ ਜਾ ਰਹੇ ਨੇ, ਰੋਜ਼ ਮਰਡਰ ਹੋ ਰਹੇ ਨੇ, ਪਰਚੇ ਤੁਹਾਡੇ ਐਮਐਲਏ ਤੇ ਦਰਜ ਹੋ ਰਹੇ ਨੇ ਅਲੱਗ-ਅਲੱਗ ਧਾਰਾਵਾਂ ਦੇ, ਔਰ ਤੁਸੀਂ ਇਲਜ਼ਾਮ ਦੂਜੀਆਂ ਪਾਰਟੀਆਂ ਤੇ ਲਾ ਕੇ ਲੋਕਾਂ ਦਾ ਧਿਆਨ ਵੰਡਣਾ ਚਾਹੁੰਦੇ ਹੋ। ਇਹ ਚੱਲਣ ਨਹੀਂ ਦੇਣਾ। ਅਸੀਂ ਤੁਹਾਨੂੰ ਐਨ ਤੁਹਾਡੇ ਘਰਾਂ ਤੱਕ ਛੱਡ ਕੇ ਆਵਾਂਗੇ। ਔਰ ਲੋਕ ਮਨ ਬਣਾਈ ਬੈਠੇ ਨੇ ਮਿੱਤਰਾ, ਵੀ ਜਿਹੜੇ ਵਿਚਾਰੇ ਉਹ ਉੱਧਰ ਨੇ, ਉਹਨਾਂ ਨੂੰ ਲੱਗਦਾ ਬੀਜੇਪੀ ਦਫ਼ਤਰ ਚੰਗਾ, ਤਾਂ ਇੱਧਰ ਆ ਜਾਣ ਨਾ, ਅਸੀਂ ਸਰੋਪਾ ਪਾ ਦਿੰਦੇ ਆ, ਠੀਕ ਹੈ ਨਾ? ਉਹ ਕਿਉਂ ਬਾਰ-ਬਾਰ ਗੇੜੇ ਮਾਰਦੇ ਨੇ? 6-8 ਲੁਧਿਆਣੇ ਦੇ ਐਮਐਲਏ ਨੇ, ਬਾਹਰੋਂ ਵੀ ਆਏ ਨੇ, ਮੇਅਰ ਸਾਹਿਬ ਵੀ ਆਏ ਨੇ, ਸਾਰੇ ਸਤਿਕਾਰਯੋਗ, ਦੇਖੋ ਕਿੰਨੇ ਨੇ ਬੰਦੇ, ਤੋਂ 50 ਇਕੱਠੇ ਨਹੀਂ ਹੋਏ। ਸੋ ਇਹ ਹਾਲਾਤ ਆ ਤੁਹਾਡੇ, ਤੇ ਇਹ ਹਾਲਾਤਾਂ ਦੇ ਵਿੱਚ ਤਾਂ ਫਿਰ ਹੁਣ ਤੁਹਾਨੂੰ ਜਵਾਬ ਤਾਂ ਜਨਤਾ ਨੂੰ ਦੇਣਾ ਹੀ ਪੈਣਾ ਮਿੱਤਰਾ।
ਪੁਤਲਾ ਵਾਪਸ ਲੈ ਜਾਣਾ ਪੈ ਗਿਆ, ਕੀ ਹੋ ਗਿਆ ਉਹਨਾਂ ਨੂੰ?
ਬਈ ਇਹ ਹੁਣ ਉਹ ਉਹਨਾਂ ਨੂੰ ਪੁੱਛੋ ਇਹ ਗੱਲ, ਠੀਕ ਹੈ ਨਾ? ਵਾਪਸ ਲੈ ਕੇ ਗਏ ਆ, ਕੀ ਕਰਨਗੇ ਉਹਦਾ, ਕੁਝ ਰੱਖਣਗੇ, ਪਾਠ ਪੂਜਾ ਕਰਨਗੇ। ਮੈਂ ਤੁਹਾਨੂੰ ਇੱਕ ਗੱਲ ਬੇਨਤੀ ਕੀਤੀ ਆ, ਅਸਲ 'ਚ ਉਹ ਕਿਸੇ ਨਾ ਕਿਸੇ ਬਹਾਨੇ ਨਾਲ ਬੀਜੇਪੀ 'ਚ ਆ ਕੇ ਬੀਜੇਪੀ ਦਾ ਸਰੋਪਾ ਪਵਾਉਣਾ ਚਾਹੁੰਦੇ ਨੇ। ਉਹਨਾਂ ਨੂੰ ਦਰਵਾਜ਼ਾ ਨਹੀਂ ਲੱਭ ਰਿਹਾ। ਅਸੀਂ ਅੱਜ ਗੇਟ ਖੁੱਲ੍ਹਾ ਰੱਖਿਆ ਸੀਗਾ।
ਅੱਗੇ ਬੰਦ ਕੀਤਾ।
ਹਾਂ, ਪਿਛਲੀ ਵਾਰੀ ਪ੍ਰਸ਼ਾਸਨ ਨੇ ਬੰਦ ਕਰਤਾ ਸੀ, ਇਸ ਵਾਰੀ ਅਸੀਂ ਇਸੇ ਕਰਕੇ ਬਾਹਰ ਖੜ੍ਹੇ ਸੀ। ਸਾਡਾ ਦਰਵਾਜ਼ਾ ਖੁੱਲ੍ਹਾ, ਤੁਸੀਂ ਆਓ, ਜੀ ਆਇਆਂ ਨੂੰ, ਅਸੀਂ ਸਰੋਪੇ ਪਾਉਂਦੇ ਹਾਂ, ਤੁਹਾਡਾ welcome ਕਰਦੇ ਹਾਂ, ਕਿਉਂਕਿ ਤੁਹਾਨੂੰ ਪਤਾ ਵੀ ਹੁਣ ਘੜਾ ਭਰ ਚੁੱਕਿਆ ਔਰ ਇਹ ਫੁੱਟਣ ਵਾਲਾ।
ਇਹ ਆਮ ਆਦਮੀ ਪਾਰਟੀ ਦੀ ਗੁੰਡਾਗਰਦੀ ਆ, ਜਿਹੜੀ ਜਦੋਂ ਇਹਦਾ ਦਿਲ ਕਰਦਾ ਪਾਰਟੀ ਸਾਡੀ ਦਾ ਘਿਰਾਓ ਕਰ ਦਫ਼ਤਰ ਆ ਜਾਂਦੇ ਨੇ। ਅਸੀਂ ਨੈਤਿਕਤਾ ਦੇ ਆਧਾਰ ਦੇ ਉੱਤੇ ਪੁਤਲਾ ਸਵੇਰੇ ਫੂਕਿਆ, ਉਹਦਾ ਜਵਾਬ ਦੇਣ ਲਈ ਸਾਡਾ ਇਹ ਦਫ਼ਤਰ ਇਹ ਬੰਦ ਕਰਾਉਣ ਦੇ ਚੱਕਰ 'ਚ ਆ ਗਏ ਨੇ। ਇਹਨਾਂ ਨੂੰ ਇਹ ਨਹੀਂ ਪਤਾ ਕਿ ਬਈ ਇਹ ਪਾਰਟੀ ਉਦੋਂ ਨਹੀਂ ਡਰੀ ਕਿਸੇ ਕੋਲੋਂ ਜਦੋਂ ਅਸੀਂ ਦੋ ਹੁੰਦੇ ਸੀ, ਹੁਣ ਤੇ ਅਸੀਂ ਫਿਰ ਸੱਤਾ 'ਚ ਹਾਂ, ਦਿੱਲੀ 'ਚ ਰਾਜ ਕਰ ਰਹੇ ਹਾਂ। ਇਹ ਦਹਿਸ਼ਤ ਦੀ ਰਾਜਨੀਤੀ ਜਿਹੜੀ ਇਹ ਕਰ ਰਹੇ ਨੇ, ਇਹਨਾਂ ਦਾ ਇਹ ਮੋਟਿਵ ਠੀਕ ਨਹੀਂ ਹੈਗਾ।
ਲੱਗਦਾ ਵੀ ਜਵਾਬ ਦਿੱਤਾ ਗਿਆ, ਕਹਿੰਦੇ ਚਾਰ ਐਮਐਲਏ ਇਕੱਠੇ ਹੋ ਕੇ ਪੰਜ।
ਆਹ ਤੇ ਬੰਦੇ ਇਹਨਾਂ ਕੋਲ 20 ਨਹੀਂ ਇਕੱਠੇ ਹੋਏ। ਤੁਸੀਂ ਦੇਖੋ, 20 ਬੰਦਿਆਂ ਦੇ ਨਾਲ ਲੈ ਕੇ ਸਾਡੀ ਦਫ਼ਤਰ ਦਾ ਘਿਰਾਓ ਕਰਨ ਆ ਗਏ ਨੇ। ਇਹ ਦਫ਼ਤਰ ਦੇ ਘਿਰਾਓ ਕਰਨ ਦਾ ਇਹਨਾਂ ਦਾ ਕੀ ਹੱਕ ਕੀ ਹੈ? ਪਹਿਲਾਂ ਇਹਨਾਂ ਕੋਲ ਇਹ ਪੁੱਛੋ, ਇਹਨਾਂ ਕੋਲ ਜਵਾਬ ਲਿਆ ਜਾਵੇ ਕਿ ਵੀ ਇਹਨਾਂ ਨੇ ਕਿਉਂ ਇਹੋ ਜਿਹਾ ਰਸਤਾ ਅਪਣਾਇਆ ਇਹਨਾਂ ਨੇ।
ਬੀਜੇਪੀ ਵੱਲੋਂ ਜਵਾਬ ਦਿੱਤਾ ਗਿਆ ਫਿਰ ਅੱਜ?
ਹਾਂ, ਬੀਜੇਪੀ ਵੱਲੋਂ ਅਸੀਂ ਸਾਡਾ ਸਾਰਾ ਇੱਥੇ ਕਾਰਿਆਕਰਤਾ ਖੜਾ ਕਿ ਵੀ ਅਸੀਂ ਇਹਨਾਂ ਦਾ ਮੂੰਹ ਤੋੜ ਜਵਾਬ ਦੇਵਾਂਗੇ ਜੇ ਸਾਡੇ ਕਿਧਰੇ ਇਹਨਾਂ ਨੇ ਕੋਈ ਗਲਤ ਹਰਕਤ ਸਾਡੇ ਨਾਲ ਕੀਤੀ ਤੇ।
ਹਾਂਜੀ ਰਿੰਟੂ ਜੀ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਪੁਤਲਾ ਫੂਕਿਆ ਸਵੇਰੇ, ਤੇ ਉਹਨਾਂ ਨੇ ਕਿਸੇ ਨੂੰ ਨਾ ਟ੍ਰੈਫਿਕ ਨੂੰ ਤੰਗ ਕੀਤਾ, ਲੋਕਾਂ ਨੂੰ ਤੰਗ ਕੀਤਾ, ਨਾ ਕਿਸੇ ਹੋਰ ਨੂੰ ਤੰਗ ਕੀਤਾ। ਔਰ ਉਸ ਤੋਂ ਬਾਅਦ ਤੁਸੀਂ ਇਹ ਦੇਖੋ ਵੀ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੇ ਬਾਹਰ ਆ ਕੇ ਪ੍ਰਦਰਸ਼ਨ ਕਰਨਾ, ਉਹਦਾ ਘਿਰਾਓ ਕਰਨਾ, ਇਹ ਕਿੰਨਾ ਕੁ ਠੀਕ ਹੈ, ਜਨਤਾ ਆਪ ਜਾਣਦੀ ਹੈ। ਜਨਤਾ ਨੇ ਜਵਾਬ ਇਹਨਾਂ ਨੂੰ ਥੋੜ੍ਹੇ ਦਿਨਾਂ 'ਚ ਦੇ ਦੇਣਾ। ਔਰ ਤੁਸੀਂ ਇਹ ਦੱਸੋ ਵੀ ਇਹ ਡਰਾਉਣ ਦੀ ਕੋਸ਼ਿਸ਼ ਹੋ ਰਹੀ ਆ ਕਿ ਸੱਤਾ ਦੇ ਵਿੱਚ ਰਹਿ ਕੇ ਵੀ ਭਾਰਤੀ ਜਨਤਾ ਪਾਰਟੀ ਦੇ ਵਰਕਰ ਨੂੰ ਡਰਾਇਆ ਜਾਏ, ਪਰ ਭਾਰਤੀ ਜਨਤਾ ਪਾਰਟੀ ਦਾ ਵਰਕਰ ਡਰਨ ਵਾਲਾ ਨਹੀਂ ਆ ਔਰ ਖੜ੍ਹੇਗਾ ਔਰ ਖੜ੍ਹ ਕੇ ਇਹਨਾਂ ਦੀ ਹਰ ਗੱਲ ਦਾ ਜਵਾਬ ਦੇਵੇਗਾ। ਔਰ ਅੱਜ ਇਹ ਜਵਾਬ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਿਆਕਰਤਾ ਦੇ ਰਿਹਾ। ਔਰ ਤੁਸੀਂ ਇਹ ਦੇਖੋ ਕਿ ਅੱਜ ਇਹਨਾਂ ਦੀ ਇਹ ਹਾਰ ਹੈ ਕਿ ਜਿਹੜਾ ਇਹ 50 ਲੋਕ ਵੀ ਨਹੀਂ ਇਕੱਠੇ ਕਰ ਸਕੇ। ਇਹ ਤੁਸੀਂ ਦੇਖੋ ਵੀ ਐਡਾ ਵੱਡਾ ਸ਼ਹਿਰ, ਔਰ ਚਲੇ ਵੀ ਗਏ, ਔਰ ਤੁਸੀਂ ਚਲੇ ਵੀ ਗਏ। ਔਰ ਇੱਥੋਂ ਲੱਗਦਾ ਕਿ ਉਹ ਜਿਹੜਾ ਪ੍ਰਸ਼ਾਸਨ ਨੂੰ ਸਮਝ ਆ ਗਈ ਕਿ ਭਾਰਤੀ ਜਨਤਾ ਪਾਰਟੀ ਦਾ ਮੁਕਾਬਲਾ ਕਰਨਾ ਬਹੁਤ ਮੁਸ਼ਕਿਲ ਆ, ਇਸ ਕਰਕੇ ਉਹ ਚਲੇ ਵੀ ਗਏ।
ਮੈਂ ਪਹਿਲੀ ਵਾਰ ਦੇਖਿਆ ਆਪਣੀ ਸਰਕਾਰ ਦੇ ਵਿੱਚ ਆਪ ਧਰਨਾ ਲਗਾ ਰਹੇ ਨੇ। ਪਹਿਲਾਂ ਤਾਂ ਨਾ ਸੀਐਮ ਸਾਹਿਬ ਨੂੰ ਆਪਣੀ ਗਰਿਮਾ ਦਾ ਧਿਆਨ ਰੱਖਣਾ ਚਾਹੀਦਾ। ਇੱਕ ਪਾਸੇ ਇੱਕ ਮੁੱਖ ਮੰਤਰੀ ਬਾਰੇ ਸਾਨੂੰ ਵੀ ਬੱਤੀ ਜਗਤ ਸ਼ਬਦ ਬੋਲ ਕੇ ਮਹਿਸੂਸ ਹੁੰਦਾ ਹੈ, ਪਰ ਜਿਸ ਤਰ੍ਹਾਂ ਇਹਨਾਂ ਨੇ ਹਾਲਾਤ ਪੈਦਾ ਕਰਤੇ, ਅਮਿਤ ਸ਼ਾਹ ਜੀ ਬਾਰੇ, ਗ੍ਰਹਿ ਮੰਤਰੀ ਬਾਰੇ ਕਿਸ ਤਰ੍ਹਾਂ ਗੰਦੀ ਅਲਫਾਜ਼ ਨਾਲ ਬੋਲਿਆ ਜਾ ਰਿਹਾ ਇਹਨਾਂ ਨੂੰ, ਇਹ ਕਿਤੇ ਪੰਜਾਬ ਦੀ ਬੇਇੱਜ਼ਤੀ ਹੋ ਰਹੀ ਹੈ। ਐਸਾ ਸੀਐਮ ਜੋ ਪੂਰੇ ਦੁਨੀਆ ਇਹਨੂੰ ਦੇਖ ਰਹੀ ਹੈ, ਆਪਣੇ ਪ੍ਰਧਾਨ ਮੰਤਰੀ ਬਾਰੇ ਮਾੜਾ ਬੋਲਣਾ ਸੀਐਮ ਲਈ ਸ਼ਰਮ ਵਾਲੀ ਗੱਲ ਹੈ। ਤੇ ਇਸੇ ਕਰਕੇ ਅੱਜ ਜੁੱਤੀਆਂ ਦਾ ਹਾਰ ਪਾਇਆ, ਕਿਉਂਕਿ ਦੇਖੋ ਸਾਡਾ ਦਿਲ ਨਹੀਂ ਕਰਦਾ, ਪਰ ਹਰਕਤਾਂ ਹੀ ਭਗਵੰਤ ਮਾਨ ਦੀਆਂ ਇੰਨੀਆਂ ਗੰਦੀਆਂ ਨੇ ਤੇ ਲੋਕ ਵੀ ਅੱਜ ਸੜਕਾਂ ਦੇ ਉਤਰੇ ਹੋਏ। ਤੁਸੀਂ ਦੇਖ ਸਕਦੇ ਹੋ ਇੰਨੇ ਐਮਐਲਏ ਹੋਣ ਤੇ ਆਹ ਕੀ ਮਾਹੌਲ ਹੈ। ਆਪਣੀ ਸਰਕਾਰ 'ਚ ਕੌਣ ਧਰਨਾ ਦਿੰਦਾ ਹੈ?
ਆਮ ਆਦਮੀ ਪਾਰਟੀ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਹਰਿਆਣਾ ਦੇ ਵਿੱਚ ਜਿਹੜੀ ਇਹਨਾਂ ਦਾ ਸਾਥ ਦੇ ਰਹੀ, ਕਹਿੰਦੇ ਗੈਂਗਸਟਰਾਂ ਦਾ, ਆਮ ਆਦਮੀ ਬੀਜੇਪੀ ਸਰਕਾਰ ਹੈ, ਗੈਂਗਸਟਰਾਂ ਦਾ ਸਾਥ ਦੇ ਰਹੀ ਹੈ।
ਦੇਖੋ, ਪੰਜਾਬ ਦੇ ਵਿੱਚ ਤੁਸੀਂ ਤਾਂ ਪੱਤਰਕਾਰ ਹੋ, ਮੇਰੇ ਤੋਂ ਕਈ ਗੁਣਾ ਵੱਧ ਜਾਣਦੇ ਹੋ। ਹਰ ਇੱਕ ਚੌਂਕ ਦੇ ਵਿੱਚ ਮਰਡਰ ਹੋ ਰਿਹਾ, ਖੋਹ ਹੋ ਰਹੀ ਹੈ, ਚਿੱਟਾ ਵਿਕ ਰਿਹਾ। ਉਹ ਕੌਣ ਵਿਕਾ ਰਿਹਾ? ਪਹਿਲਾਂ ਤਾਂ ਸਰਕਾਰਾਂ ਦਾ ਇਲਜ਼ਾਮ ਲਗਾਉਂਦੇ ਰਹੇ, ਅੱਜ 3.5 ਸਾਲ ਹੋ ਗਏ, ਰੋਜ਼ ਹਰ ਚੌਂਕ ਦੇ ਵਿੱਚ ਕਤਲ ਹੋ ਰਿਹਾ। ਤੁਸੀਂ ਦੇਖੋ, ਕੋਈ ਵਪਾਰੀ ਨਹੀਂ ਇੱਥੇ ਸੁਖੀ, ਕੋਈ ਬੰਦਾ ਵਿਚਾਰਾ ਸੈਰ ਨਹੀਂ ਕਰ ਸਕਦਾ, ਕੋਈ ਲੀਡਰ ਨਹੀਂ ਆਪਣੀ ਜ਼ਿੰਦਗੀ ਜੀ ਸਕਦਾ। ਉਹਨਾਂ ਨੇ ਸੈਰਾਂ ਦੇ ਟਾਈਮ ਬਦਲ ਲਏ ਤੇ ਇਸ ਮਾਹੌਲ ਦੇ ਵਿੱਚ, ਐਮਰਜੈਂਸੀ ਵਾਲੇ ਮਾਹੌਲ ਦੇ ਵਿੱਚ ਆਪਾਂ ਲੋਕ ਜੀ ਰਹੇ ਹਾਂ। ਤੇ ਤੁਸੀਂ ਦੇਖੋ ਭਗਵੰਤ ਮਾਨ ਦਾ ਹਾਲਾਤ ਕਿੰਨੇ ਮਾੜੇ ਹੈ। ਅੱਜ ਸ਼ਰਾਬ ਦੇ ਵਿੱਚ ਧੁੱਤ ਹੋ ਗਏ। ਪ੍ਰਧਾਨ ਮੰਤਰੀ ਬਾਰੇ ਗਲਤ ਬੋਲੇ ਆ, ਅਮਿਤ ਸ਼ਾਹ ਜੀ ਬਾਰੇ ਗਲਤ ਕਰੇ, ਸਖਤ ਨਿੰਦਾ ਕਰਦੇ ਆ। ਤੁਹਾਡੇ ਸਾਹਮਣੇ ਸੀਐਮ ਦਾ ਇਲੈਕਸ਼ਨ ਮੇਕਰ ਰਹਿ ਗਏ ਸਾਲ ਡੇਢ ਸਾਲ, ਇਹਨਾਂ ਦੇ 95 ਦੇ ਵਿੱਚੋਂ 5 ਵੀ ਨਹੀਂ ਰਹਿਣੇ।
ਅੱਜ ਕਿਸ ਤਰੀਕੇ ਦੇ ਹਾਲਾਤ ਨੇ ਹੁਣ?
ਤੁਹਾਡੇ ਸਾਹਮਣੇ ਭਾਜੀ, ਇਹ ਤਾਂ ਗੈਂਗਸਟਰ ਵਾਲਾ ਹਾਲਾਤ ਹੈ। ਬੀਜੇਪੀ ਦਾ ਆਫਿਸ ਹੈ, ਤੁਸੀਂ ਆਪਣੀ ਸਰਕਾਰ ਦੇ ਵਿੱਚ ਆਪ ਹੀ ਧਰਨੇ ਲਾ ਰਹੇ ਹੋ। ਆਪਣੀ ਸਰਕਾਰ ਤਾਂ ਧਰਨੇ ਰੋਕੇ ਜਾਂਦੇ ਹੈ, ਇਹ ਦਫ਼ਤਰਾਂ ਦੇ ਬਾ ਕੇ ਕੀ ਸਾਬਤ ਕਰਨਾ ਚਾਹੁੰਦੇ? ਸਾਡੀ ਸਰਕਾਰ ਹੈ, ਅਸੀਂ ਬੀਜੇਪੀ ਦੇ ਵਰਕਰਾਂ ਨੂੰ ਦਬਾ ਲਾਂਗੇ। ਮੈਂ ਇੱਕ ਵੀ ਵਰਕਰ ਭਾਜਪਾ ਦਾ ਕਦੇ ਨਹੀਂ ਡਰੇਗਾ, ਕਦੇ ਨਹੀਂ ਝੁਕੇਗਾ। ਜਿਸ ਤਰ੍ਹਾਂ ਦੀ ਬਦਮਾਸ਼ੀ ਕਰਨਗੇ, ਉਸੇ ਤਰ੍ਹਾਂ ਨਾਲ ਜਵਾਬ ਦੇਵਾਂਗੇ, ਸਰਕਾਰ ਦਾ ਡਟ ਕੇ ਮੁਕਾਬਲਾ ਕਰਾਂਗੇ।
ਕਹਿੰਦੇ ਪੱਲੇ ਨਹੀਂ ਧੇਲਾ ਤੇ ਕਰਦੀ ਮੇਲਾ ਮੇਲਾ। ਮੀਡੀਆ ਵਾਲੇ, ਕਿੰਨੇ ਐਮਐਲਏ ਆਪਦੇ? 6, 6 ਚੌਕਾ 24, 24 ਬੰਦੇ ਨਹੀਂ ਇਹਨਾਂ ਕੋਲ ਇਕੱਠੇ ਹੋਏ ਤੇ ਆਏ ਹੈ ਮੋਦੀ ਜੀ ਦੇ ਦਫ਼ਤਰ ਦਾ ਘਿਰਾਵ ਕਰਨ ਵਾਸਤੇ। ਆ ਸਾਰਾ ਸ਼ਹਿਰ ਪੁਲਿਸ ਦਾ, ਪੁਲਿਸ ਨੂੰ ਨਾਲ ਪਾਰਟੀ ਬਣਾ ਕੇ ਜਾਮ ਲਾਇਆ ਹੋਇਆ। ਇਹ 20 ਬੰਦਿਆਂ ਨੇ ਜਾਮ ਲਾਇਆ ਗਲੀਆਂ ਨੂੰ। ਪਹਿਲੇ ਦਿੱਤਾ 5 ਵਜੇ ਟਾਈਮ, ਨਹੀਂ ਆਏ, 5:30 ਨਹੀਂ ਆਏ, 6, 6:30 ਨਹੀਂ ਆਏ। ਇਹਨਾਂ ਕੋਲ 20 ਬੰਦੇ ਨਹੀਂ ਇਕੱਠੇ ਹੋਏ। ਪੰਜਾਬ ਨੂੰ ਲੁੱਟਣ ਵਾਲੀ ਸਰਕਾਰ, ਇਹ ਪੰਜਾਬ ਦੇ ਲੋਕ ਜਾਣ ਗਏ ਨੇ ਇਹਨਾਂ ਨੂੰ ਕਿ ਇਹ ਕੰਮ ਨਹੀਂ ਕਰਦੀ, ਇਹ ਖਾਲੀ ਲੁੱਟਦੀ ਹੈ, ਗੈਂਗਸਟਰਾਂ ਨੂੰ ਪਾਲਦੀ ਹੈ, ਇਹ ਸਿਰਫ ਪੰਜਾਬ ਨੂੰ ਖਤਮ ਕਰ ਰਹੀ ਹੈ। ਇਹ ਜਨਤਾ ਜਾਣ ਗਈ ਹੈ, ਤਾਂ ਹੀ ਅੱਜ ਦੇ ਪ੍ਰਦਰਸ਼ਨ ਨਾਲ ਤੁਸੀਂ ਦੇਖ ਸਕਦੇ ਹੋ, ਮੀਡੀਆ ਗਵਾਹ ਹੈ ਇਸ ਚੀਜ਼ ਦਾ ਕਿ ਪੁਲਿਸ ਨੂੰ ਪਾਰਟੀ ਬਣਾ ਕੇ 20 ਬੰਦੇ ਲੈ ਕੇ ਘਿਰਾਵ ਕਰਨ ਆਏ ਹੈ। ਸ਼ਰਮ ਆਉਣੀ ਚਾਹੀਦੀ ਭਗਵੰਤ ਮਾਨ ਸਰਕਾਰ, ਸ਼ਰਮ ਆਉਣੀ ਚਾਹੀਦੀ, ਡੁੱਬ ਕੇ ਮਰ ਜਾ। 6 ਐਮਐਲਏ ਸ਼ਹਿਰ 'ਚ ਹੋ ਕੇ ਤੂੰ 20 ਬੰਦੇ ਨਹੀਂ ਇਕੱਠੇ ਕਰ ਸਕਿਆ, ਸ਼ਰਮ ਆਉਣੀ ਚਾਹੀਦੀ ਤੈਨੂੰ।
ਤੁਸੀਂ ਦੇਖੋ, ਇੱਕ ਸਟੇਟ ਦਾ ਚੀਫ ਮਿਨਿਸਟਰ, ਉਹਦੀ ਬਿਆਨਬਾਜ਼ੀ ਕਿੱਦਾਂ ਦੀ ਆ। ਉਹਨੂੰ ਪਤਾ ਹੀ ਨਹੀਂ ਲੱਗਦਾ ਮੈਂ ਬੋਲਣਾ ਕੀ ਹੈ। ਰਾਤ ਨੂੰ ਪੀਤੀ ਹੁੰਦੀ ਹੈ, ਸਵੇਰ ਤੱਕ ਉਤਰਦੀ ਨਹੀਂ ਹੈਗੀ ਤੇ ਸਵੇਰੇ ਆ ਕੇ ਜੋ ਉਹਦਾ ਬੋਸ ਕੇਜਰੀਵਾਲ ਕਹਿੰਦਾ ਆ, ਉਹ ਆ ਕੇ ਸਟੇਟਮੈਂਟ ਜਿਹੜੀ ਉਹ ਦੇ ਦਿੰਦਾ ਆ। ਅਸੀਂ ਇਹਨੂੰ ਚੇਤਾਵਨੀ ਦਿੰਨੇ ਆ ਆਮ ਪਾਰਟੀ ਨੂੰ ਵੀ ਜਾਂ ਤਾਂ ਇਹ ਮਾਫੀ ਮੰਗਣ, ਨਹੀਂ ਤਾਂ ਇਹ ਪ੍ਰੋਟੈਸਟ ਆ, ਇਹ ਹੋ ਹੀ ਜਾਣਾ। ਦੇਖੋ, ਇੰਨੇ ਬੁਖਲਾਏ ਹੋਏ ਆ, ਅੱਜ ਸਾਡੇ ਦਫ਼ਤਰ ਤੱਕ ਪਹੁੰਚ ਗਏ ਆ। ਤੁਸੀਂ ਦੇਖ ਸਕਦੇ ਹੋ ਕੀ ਇਹਨਾਂ ਦਾ ਹਾਲ ਆ। ਇੰਨੇ ਬੁਖਲਾਏ ਹੋਏ ਆ, ਸਾਡੇ ਦਫ਼ਤਰ ਆ ਗਏ ਆ। ਦਫ਼ਤਰਾਂ ਤੱਕ ਵੀ ਇਹਨਾਂ ਕੋਲ ਬੰਦੇ ਨਹੀਂ ਇਕੱਠੇ ਹੋਏ। ਘੰਟਾ ਹੋ ਗਿਆ ਇਹਨਾਂ ਨੂੰ ਇੱਥੇ ਖੜਿਆਂ ਨੂੰ। ਆਹ ਇਹਨਾਂ ਦਾ ਹਾਲ ਆ। ਲੋਕ ਇਹਨਾਂ ਨਾਲ ਆਮ ਜਨਤਾ ਬਿਲਕੁਲ ਨਹੀਂ ਹੈਗੀ। ਬਸ ਆਹ ਕਰ ਕਰਕੇ ਮਤਲਬ ਫ੍ਰੀ ਦੀ ਜਿਹੜੀ ਇਹ ਰਾਜਨੀਤੀ ਕਰਦੇ ਆ, ਬਸ ਉਹੀ ਇਹ ਪ੍ਰੋਪਗੈਂਡਾ ਲਈ ਫਿਰਦੇ ਆ।
ਲੱਗਦਾ ਜਵਾਬ ਦਿੱਤਾ ਗਿਆ ਬੀਜੇਪੀ ਵੱਲੋਂ ਵੀ ਹੈ, ਤੁਹਾਡੇ ਨਾਲ ਇਕੱਠ ਹੋਇਆ ਵਾ, ਉਹਨਾਂ ਦਾ ਕਿਉਂ ਨਹੀਂ ਹੈ?
ਇਕੱਠ ਇਹ ਤਾਂ ਦੇਖੋ, ਸਾਡੇ ਨਾਲ ਪਬਲਿਕ ਆ, ਜਨਤਾ ਆ, ਸਾਡਾ ਕਾਰਜਕਰਤਾ, ਉਹਨਾਂ ਨਾਲ ਕੋਈ ਹੈ ਹੀ ਨਹੀਂ। ਤੁਸੀਂ ਦੇਖੋ, ਇੰਨੇ ਐਮਐਲਏ ਹੋਣ ਤੇ ਬੰਦੇ ਆ, ਤੁਸੀਂ ਦੇਖ ਹੀ ਸਕਦੇ ਹੋ, ਪ੍ਰੈਸ ਵਾਲਿਆਂ ਨੂੰ ਸਾਰਾ ਪਤਾ ਹੀ ਆ, ਵੀਡੀਓ ਬਣਾਈਆਂ ਹੀ ਆ, ਕੀ ਹਾਲ ਹੈ ਇਹਨਾਂ ਦਾ। ਆਮ ਜਨਤਾ ਜਿਹੜੀ ਜਿਨ੍ਹਾਂ ਨੇ ਇਹਨਾਂ ਤੇ ਭਰੋਸਾ ਜਤਾਇਆ ਸੀ, ਉਹ ਅੱਜ ਕੱਲ੍ਹ ਇਹਨਾਂ ਦੇ ਨਾਲ ਬਿਲਕੁਲ ਨਹੀਂ ਹੈਗੀ।